ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਟੈਂਡਰ ਘੁਟਾਲੇ ਮਾਮਲੇ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਨੂੰ ਅਦਾਲਤ ਨੇ 5 ਦਿਨਾਂ ਦੇ ਰਿਮਾਂਡ ਤੇ ਭੇਜ ਦਿੱਤਾ ਹੈ। ਬੀਤੇ ਦਿਨ ED ਵੱਲੋਂ ਪੁੱਛਗਿੱਛ ਤੋਂ ਬਾਅਦ ਆਸ਼ੂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਟੈਂਡਰਾਂ 'ਚ ਕਰੋੜਾਂ ਰੁਪਏ ਦੇ ਘਪਲੇ ਦੇ ਉਹਨਾਂ ਤੇ ਇਲਜ਼ਾਮ ਲੱਗੇ ਹਨ। ਬੀਤੇ ਦਿਨ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ED ਨੇ ਜਲੰਧਰ ਦੇ ਵਿੱਚ ਪੁੱਛਗਿੱਛ ਲਈ ਬੁਲਾਇਆ ਸੀ। ਦੇਰ ਸ਼ਾਮ ED ਦੇ ਅਧਿਕਾਰੀਆਂ ਨੇ ਪੁੱਛਗਿੱਛ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕਰ ਲਿਆ। ED ਦੇ ਅਧਿਕਾਰੀਆਂ ਨੇ 9 ਘੰਟੇ ਤੱਕ ਆਸ਼ੂ ਤੋਂ ਉਸ ਦੀ ਵਧੀ ਹੋਈ ਦੌਲਤ ਅਤੇ ਵਿਦੇਸ਼ਾਂ 'ਚ ਲੈਣ-ਦੇਣ ਬਾਰੇ ਪੁੱਛਗਿੱਛ ਕੀਤੀ। ਅੱਜ ਆਸ਼ੂ ਨੂੰ ਸੰਵਿਧਾਨ ਚੌਂਕ ਨੇੜੇ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਸੂਤਰਾਂ ਮੁਤਾਬਕ ਪਤਾ ਲੱਗਾ ਹੈ ਕਿ ਆਸ਼ੂ ED ਦੇ ਸਵਾਲਾਂ ਦਾ ਜਵਾਬ ਨਹੀਂ ਦੇ ਸਕੇ। ED ਪਿਛਲੀ ਕਾਂਗਰਸ ਸਰਕਾਰ ਦੌਰਾਨ ਮੰਤਰੀ ਰਹਿੰਦਿਆਂ ਆਸ਼ੂ ਦੀ ਵਧੀ ਜਾਇਦਾਦ ਦੀ ਜਾਂਚ ਕਰ ਰਹੀ ਸੀ। ਸੂਤਰਾਂ ਮੁਤਾਬਕ ED ਅਧਿਕਾਰੀਆਂ ਦੇ ਸਾਹਮਣੇ ਵਿਦੇਸ਼ਾਂ ਦੇ ਵਿੱਚ ਕੁਝ ਲੈਣ-ਦੇਣ ਵੀ ਸਾਹਮਣੇ ਆਏ ਹਨ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ 7 ਮਹੀਨੇ ਜੇਲ੍ਹ ਕੱਟਣ ਤੋਂ ਬਾਅਦ 25 ਮਾਰਚ 2023 ਨੂੰ ਜ਼ਮਾਨਤ ਤੇ ਆਸ਼ੂ ਬਾਹਰ ਆਏ ਸੀ। ਇਸ ਦੇ ਨਾਲ ਹੀ ਹੁਣ ਇੱਕ ਵਾਰ ਫੇਰ ਤੋਂ 16 ਮਹੀਨਿਆਂ ਬਾਅਦ ਆਸ਼ੂ ਫੇਰ ਤੋਂ ਸਲਾਖਾਂ ਦੇ ਪਿੱਛੇ ਚਲੇ ਗਏ ਨੇ।
ਮੰਗਿਆ ਗਿਆ ਸੀ?
ਕਿੰਨੇ ਦਿਨ ਦਾ ਮੰਗਿਆ ਗਿਆ ਸੀ, ਕਿੰਨੇ ਦਿਨ ਦਾ?
7 ਦਿਨ ਮੰਗਿਆ ਸੀ, 5 ਦਿਨ ਮਿਲੇ।
ਬੜੇ ਲੰਬੇ ਸਮੇਂ ਜਿਹੜੀ ਬਹਿਸ ਹੁੰਦੀ ਨਜ਼ਰ ਆਈ ਹੈਗੀ ਹੈ ਜੱਜ ਸਾਹਿਬ।
ਨਹੀਂ, ਅਸੀਂ ਉਹਦਾ ਪ੍ਰੈਸ ਰਿਲੀਜ਼ ਦੇ ਦਾਂਗੇ।
ਠੀਕ ਹੈ।
ਪ੍ਰੈਸ ਰਿਲੀਜ਼ ਦੇ ਦਾਂਗੇ।
ਪ੍ਰੈਸ ਰਿਲੀਜ਼ ਦੇ ਥਰੂ ਹੀ ਜਾਣਕਾਰੀ।
ਸਾਰੀ ਜਾਣਕਾਰੀ ਪ੍ਰੈਸ
5 ਦਿਨ ਦਾ ਜਿਹੜਾ ਹੈ ਕਿ ਉਹ ਰਿਮਾਂਡ
आशु को कोर्ट में पेश किया गया, कितने दिन का रिमांड मांगा गया था, कितने दिन का कोर्ट की तरफ से दिया गया?
हमारी तरफ से 7 दिन का रिमांड मांगा गया था और उसमें जज साहब ने सारी दलीलों को सुनते हुए 5 दिन का रिमांड दिया, up to 7th of August।
ਠੀਕ ਹੈ।
ठीक है जी।
Thank you.
Okay ਜੀ।
ਜਿਹੜਾ ਇਹਨਾਂ ਨੇ ਐਲੀਗੇਸ਼ਨ ਲਾਇਆ ਸੀ ਤੇ ਮੇਨ ਜਿਹੜਾ ਕੇਸ ਰਜਿਸਟਰ ਹੋਇਆ, ਉਹਦੇ ਤੇ 2 ਲੱਖ ਦਾ ਚਲਾਨ ਪੇਸ਼ ਕੀਤਾ, ਉਹ ਵੀ ਕਿਸੇ ਥਰਡ ਜਿਹੜਾ ਬੰਦਾ ਹੈ ਉਹਦੇ ਵਿੱਚ। ਤੇ ਤੁਸੀਂ ਇਹਦੇ ਤੋਂ ਹਿਸਾਬ ਲਾ ਸਕਦੇ ਕਿ ਇਹਦੀ ਡੈਪਥ ਕੀ ਹੈ। ਪਿਓਰਲੀ ਪੋਲੀਟੀਕਲ ਤੌਰ ਤੇ ਇਹ ਡੈਮੇਜ ਕਰਨਾ ਚਾਹੁੰਦੇ ਆ ਕਾਂਗਰਸ ਨੂੰ। ਇਹਦੇ ਤੋਂ ਇਲਾਵਾ ਇਹਨਾਂ ਦਾ ਕੋਈ ਜਿਹੜਾ ਮੋਟਿਵ
ਕਾਂਗਰਸ ਦੀ ਗੱਲ ਤੁਸੀਂ ਕੀਤੀ ਹੈ, ਨਾ ਪ੍ਰਤਾਪ ਬਾਜਵਾ ਦਿਸੇ, ਨਾ ਰਾਣਾ ਗੁਰਜੀਤ ਦਿਸੇ, ਨਾ ਲਾਡੀ ਸ਼ੇਰੋਵਾਲੀਆ। ਕਾਂਗਰਸ ਕਿੱਥੇ ਹੈ? ਕਾਂਗਰਸ ਦਿਸਦੀ ਕਿਉਂ ਨਹੀਂ ਪਈ? ਇਕਜੁੱਟਤਾ ਨਹੀਂ, ਤੁਸੀਂ ਤਾਂ ਹੈਗੇ ਹੋ ਫਿਰ ਵੀ, ਪਰ ਜਿਸ ਤਰੀਕੇ ਦੇ ਨਾਲ
ਅਸੀਂ ਕਾਂਗਰਸ ਦੇਖੋ, ਉਹ ਅਲਟੀਮੇਟਲੀ ਉਧਰ ਸੈਸ਼ਨ ਚੱਲ ਰਿਹਾ ਹੈ, ਕਿਉਂਕਿ ਰਾਣਾ ਜੀ ਵੀ ਬਾਹਰ ਸੀ। ਕੋਈ ਗੱਲ ਨਹੀਂ, ਸਾਰੇ ਆ ਜਾਣਗੇ ਯਾਰ, ਕੋਈ ਰੌਲੇ ਵਾਲੀ ਗੱਲ ਨਹੀਂ ਹੈ। ਗੱਲ ਇਹ ਹੈ ਕਿ ਜਸਟਿਸ ਲਈ ਫਾਈਟ ਕਰਨਾ ਸਾਡਾ ਸਾਰਿਆਂ ਦਾ।
ਅਗਲੀ ਰਣਨੀਤੀ ਕੀ ਰਹਿਣ ਵਾਲੀ ਹੈ?
ਅਗਲੀ ਸਲਾਹ ਕਰਕੇ ਸਾਰੇ, ਕਿਉਂਕਿ ਇਹਨੂੰ ਫਾਈਟ ਕਰਾਂਗੇ ਔਰ ਫਾਈਟ ਕਰਕੇ ਇਹਨੂੰ ਕੰਕਲੂਜਨ ਤੱਕ ਲੈ ਕੇ ਜਾਵਾਂਗੇ।